ਸਰਕਾਰਾਂ ਤੋਂ ਮੰਗਾਂ ਮਨਾਉਣ ਦੇ ਲਈ ਕਿਸਾਨ ਜਥੇਬੰਦੀਆਂ ਅੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਹੁਣ ਇੱਕ ਪਾਸੇ ਜਗਜੀਤ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਿਸਾਨ ਪੂਰਨ ਤੌਰ ਤੇ ਚਿੰਤਤ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਜਥੇਬੰਦੀਆਂ ਇਸ ਗੱਲ ਦੇ ਉੱਤੇ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਸਰਕਾਰਾਂ ਕਿਉਂ ਬੇਫਿਕਰ ਹੋ ਗਈਆਂ ਨੇ ਜਗਜੀਤ ਡੱਲੇਵਾਲ ਦੀ ਵਿਗੜੀ ਸਿਹਤ ਨੂੰ ਲੈ ਕੇ। ਤੇ ਹੁਣ ਉੱਥੇ ਹੀ ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਡੀਸੀ ਦਫ਼ਤਰਾਂ ਦੇ ਮੂਹਰੇ ਧਰਨੇ ਲਗਾਤਾਰ ਲਗਾਏ ਜਾ ਰਹੇ ਨੇ ਤੇ ਆਪਣੀਆਂ ਮੰਗਾਂ ਮਨਾਉਣ ਦੇ ਲਈ ਕਿਸਾਨ ਜਥੇਬੰਦੀਆਂ ਅੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਤੋਂ ਬਾਅਦ ਹੁਣ ਸਰਕਾਰਾਂ ਨੂੰ ਲੈ ਕੇ ਪਲਟਵਾਰ ਕਰਦੇ ਹੋਏ ਕਿਸਾਨ ਜਥੇਬੰਦੀਆਂ ਨਜ਼ਰ ਆ ਰਹੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕਿਸਾਨਾਂ ਦਾ ਕੀ ਕਹਿਣਾ ਹੈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅੱਜ ਤੇਈ ਦਸੰਬਰ ਨੂੰ ਐਸਕੇਐਮ ਵੱਲੋਂ ਜੋ ਭਾਰਤ ਪੱਧਰ ਤੇ ਡੀਸੀ ਦਫ਼ਤਰਾਂ ਤੇ ਚੱਲ ਰਹੇ ਅੰਦੋਲਨ ਦੀ ਹਮਾਇਤ ਵਾਸਤੇ, ਉਹਦੇ ਦਰਦ ਵਾਸਤੇ ਧਰਨੇ ਦਿੱਤੇ ਜਾ ਰਹੇ ਆ, ਉਹਦੀ ਸ਼ਲਾਘਾ ਕਰਦੇ ਹਾਂ। ਔਰ ਕੇਂਦਰ ਸਰਕਾਰ ਨੂੰ ਅੱਜ ਇੱਕ ਮੈਸੇਜ ਆ ਵੀ ਭਾਈ, ਜਿਵੇਂ ਜਿਵੇਂ ਸਾਰਾ ਕੁਝ ਇਕੱਠਾ ਹੋਊਗਾ, ਹਰ ਹਾਲ ਦੇ ਵਿੱਚ ਤੁਹਾਨੂੰ ਬਾਰਾਂ ਮੰਗਾਂ ਤੇ ਨਜ਼ਰਸਾਨੀ ਕਰਕੇ ਉਹਨਾਂ ਨੂੰ ਮੰਨਣਾ ਪਊਗਾ। ਜਿੰਨੀ ਜਲਦੀ ਮੰਨੀਆਂ ਜਾਣ, ਉਨੀਆਂ ਚੰਗੀਆਂ ਰਹਿਣਗੀਆਂ, ਕਿਉਂਕਿ ਅੰਦੋਲਨ ਇੱਕ ਸੌ ਚਾਲੀ ਕਰੋੜ ਭਾਰਤੀਆਂ ਦਾ ਵਾ। ਅੱਜ ਐਸਕੇਐਮ ਵੱਲੋਂ ਜਿਹੜੇ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦਿੱਤੇ ਜਾ ਰਹੇ ਇੱਕ ਦਿਨ ਵਾਸਤੇ, ਇਹਦੇ ਤੇ ਰੁਝੇਵਿਆਂ ਦਾ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਟੋਕਨ ਹਾਜ਼ਰੀ ਵੀ ਭਰੀ ਜਾਊਗੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਂਝਾਂ ਹੋਰ ਪੱਕੀਆਂ ਹੋਣ। ਜਿਹੜੇ ਵਾਅਦਿਆਂ ਤੋਂ ਕੇਂਦਰ ਸਰਕਾਰ ਇੱਕੀ ਦੇ ਵਿੱਚ ਮੁੱਕਰ ਗਈ ਸੀ, ਉਹਨਾਂ ਨੂੰ ਲਾਗੂ ਕਰਵਾਉਣ ਦੇ ਵਿੱਚ ਸਾਰੇ ਹੀ ਦੇਸ਼ ਦੀਆਂ ਜਥੇਬੰਦੀਆਂ ਕਾਮਯਾਬ ਹੋਣ। ਇਹ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੇ ਹੱਕ ਵਿੱਚ ਚੀਜ਼ ਭੁਗਤੂਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਆਸ ਦੇ ਨਾਲ ਵੀ ਲੋਕ ਇੱਕ ਹੋਣਗੇ, ਸਰਕਾਰਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਮੰਨਣੀਆਂ ਪੈਣਗੀਆਂ ਔਰ ਭਾਰਤ ਡਬਲਯੂ ਟੀ ਓ ਦੀਆਂ ਨੀਤੀਆਂ ਦੇ ਵਿੱਚੋਂ ਬਾਹਰ ਆਊਗਾ, ਐਮਐਸਪੀ ਗਰੰਟਡ ਦਾ ਕਾਨੂੰਨ ਹਰ ਹਾਲ ਦੇ ਵਿੱਚ ਬਣੂਗਾ। ਇਹਦੇ ਤੇ ਸਾਰੀਆਂ ਜਥੇਬੰਦੀਆਂ ਦੀ ਬਾਜ ਅੱਖ ਵਾ, ਉਹ ਭਾਵੇਂ ਕੋਈ ਫੋਰਮ ਹੋਵੇ, ਹਰੇਕ ਫੋਰਮ ਆਪਣੀ ਆਪਣੀ ਤਰਫੋਂ ਵਧੀਆ ਚੜ੍ਹਦੀ ਕਲਾ ਨਾਲ ਲੜਾਈ ਜਿਹੜੀ ਉਹ ਲੜ ਰਿਹਾ ਵਾ। ਸੋ ਅੱਜ ਜਿੱਥੇ ਜਿੱਥੇ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਪਹੁੰਚ ਹੋਈ, ਉੱਥੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਹਾਜ਼ਰੀਆਂ ਲਵਾਈਆਂ ਜਾਣਗੀਆਂ। ਔਰ ਵਿਸ਼ਾਲ ਹਿਰਦੇ ਨਾਲ ਕਹਿੰਦੇ ਆ ਵੀ ਆਓ ਇੱਕ ਹੋਈਏ, ਏਕੇ ਤੇ ਸੰਘਰਸ਼ ਦੇ ਬਲ ਤੇ ਆਪਾਂ ਆਉਣ ਵਾਲੇ ਸਮੇਂ ਵਾਸਤੇ ਸਰਕਾਰਾਂ ਨੂੰ ਇਹ ਬੋਲਣ ਲਈ ਮਜਬੂਰ ਕਰ ਦਈਏ ਵੀ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਹਾਕਮ ਕਦੀ ਵੱਡੇ ਨਹੀਂ ਹੋਏ। ਹਾਕਮ ਧਿਰਾਂ ਨੂੰ ਲੋਕਾਂ ਲਈ ਹਮੇਸ਼ਾ ਕੰਮ ਕਰਦੇ ਰਹਿਣਾ ਚਾਹੀਦਾ ਵਾ।